ਹੈਲੋ।
ਹੈਲੋ।
ਹਾਂਜੀ।
ਮਹਿੰਦਰਾ ਸਾਹਿਬ, ਮਨਪ੍ਰੀਤ ਗੱਲ ਕਰ ਰਿਹਾ ਜੀ Samajik Mudde Channel ਤੋਂ।
ਹਾਂਜੀ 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 ਮਨਪ੍ਰੀਤ ਜੀ।
ਪਹਿਲਾਂ ਤਾਂ ਜੀ ਜੈ ਭੀਮ, ਜੈ ਭਾਰਤ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਜੈ ਭੀਮ ਜੀ, ਜੈ ਭਾਰਤ ਜੀ।
ਮਹਿੰਦਰਾ ਸਾਹਿਬ, ਅਸੀਂ ਇੱਕ ਨਿਊਜ਼ ਦੇਖੀ ਸੀਗੀ ਕੱਲ ਸ਼ਾਮ ਜੇ ਨੂੰ, ਸਾਨੂੰ ਪਤਾ ਲੱਗਿਆ ਕਿ ਜਿਹੜਾ ਰਾਈਟ ਟੂ ਐਜੂਕੇਸ਼ਨ ਐਕਟ ਆ, ਉਹਦੀ ਲੜਾਈ ਤੁਸੀਂ ਲੰਮੇ ਸਮੇਂ ਤੋਂ ਲੜ ਰਹੇ ਸੀ, ਤੁਸੀਂ ਵੀ ਲੜ ਰਹੇ ਸੀ, ਕਈ ਹੋਰ ਵੀ ਸਾਥੀ ਲੰਮੇ ਸਮੇਂ ਤੋਂ ਲੜ ਰਹੇ ਸੀ ਪੰਜਾਬ ਦੇ ਵਿੱਚ।
ਜੀ ਜੀ ਜੀ।
ਤੇ ਸਾਨੂੰ ਪਤਾ ਲੱਗਿਆ ਕਿ ਸ਼ਾਇਦ ਤੁਸੀਂ ਉਸ ਜਿਹੜੀ ਲੜਾਈ ਦੇ ਉੱਪਰ ਜਿਹੜੀ ਜਿੱਤ ਹਾਸਲ ਕੀਤੀ ਆ, ਤਾਂ ਅਸੀਂ ਤੁਹਾਡੀ ਇਹ ਆਵਾਜ਼ ਜਿਹੜੀ ਰਿਕਾਰਡ ਕਰ ਰਹੇ ਹਾਂ, ਅਸੀਂ ਆਪਣੇ ਚੈਨਲ ਤੇ ਚਲਾਵਾਂਗੇ। ਤੇ ਅਸੀਂ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਹੜਾ ਪੰਜਾਬ ਦੇ ਵਿੱਚ ਇਹ ਰਾਈਟ ਟੂ ਐਜੂਕੇਸ਼ਨ ਦਾ ਜਿਹੜਾ ਇਹ ਸੰਵਿਧਾਨ ਦੇ ਵਿੱਚ ਸਾਨੂੰ ਅਧਿਕਾਰ ਦਿੱਤਾ ਗਿਆ, ਇਹ ਪੰਜਾਬ ਦੇ ਵਿੱਚ ਲਾਗੂ ਕਿਉਂ ਨਹੀਂ ਸੀ?
ਜੀ ਜੀ। ਮਨਪ੍ਰੀਤ ਜੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਦੱਸਣਾ ਚਾਹੁੰਦਾ ਕਿ ਪਹਿਲਾਂ ਵੀ ਸਮਾਜਿਕ ਮੁੱਦੇ ਤੇ ਹੋਰ ਮੀਡੀਆ ਦੇ ਵਿੱਚ ਇਸ ਚੀਜ਼ ਨੂੰ ਅਸੀਂ ਜਿਹੜਾ ਹੈ ਲੈ ਕੇ ਜਾ ਰਹੇ ਸੀ, ਚੱਕਿਆ ਸੀ।
ਜੀ।
ਸਿੱਖਿਆ ਦਾ ਅਧਿਕਾਰ ਐਕਟ 2009, RTE act ਜਿਹੜਾ ਹੈ ਨਿੱਜੀ ਸਕੂਲਾਂ ਦੇ ਵਿੱਚ ਲਾਗੂ ਕਰਵਾਉਣਾ ਜਿਹੜਾ, ਇਹ ਸਾਡਾ ਅੰਦੋਲਨ ਸੀਗਾ।
ਜੀ।
ਸੋ ਮੈਂ ਜ਼ਿਆਦਾ ਲੰਬੀ ਗੱਲ ਨਾ ਕਰਦਿਆਂ, ਮੈਨੂੰ ਲੱਗਦਾ ਮੈਂ ਵੀ ਬਿਜ਼ੀ ਹਾਂ ਤੇ ਤੂੰ ਵੀ, ਆਪਾਂ ਵਿਸਥਾਰ ਨਾਲ ਗੱਲ ਕਰਾਂਗੇ।
ਜੀ।
ਇੰਨੀ ਕੁ ਜਾਣਕਾਰੀ ਮੈਂ ਜ਼ਰੂਰ ਦੇ ਦਾਂ ਮੋਟੀ ਮੋਟੀ ਜੀ ਕਿ ਜਿਹੜਾ ਇਹ ਐਕਟ ਹੈ 2009 ਦੇ ਵਿੱਚ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਲਾਗੂ ਹੋਇਆ ਸੀ, ਬਟ ਪੰਜਾਬ ਨੂੰ ਛੱਡ ਕੇ ਸਾਰੀਆਂ ਸਟੇਟਾਂ ਵਿੱਚ ਇਹ ਐਕਟ ਜਿਹੜਾ ਲਾਗੂ ਸੀ।
ਜੀ। ਜੀ। ਜੀ।
ਸੋ ਇਹਦੇ ਵਿੱਚ ਕੀ ਸੀ ਕਿ ਜਿਹੜਾ ਗਰੀਬ ਬੱਚਾ ਹੈ, ਵੀਕਰ ਸੈਕਸ਼ਨ ਹੈ, ਉਹਨਾਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ, ਪ੍ਰਾਈਵੇਟ ਸਕੂਲਾਂ ਤੋਂ ਭਾਵ ਕੋਈ ਵੀ ਪ੍ਰਾਈਵੇਟ ਸਕੂਲ ਹੈ, ਚਾਹੇ ਉਹ ਜਿੱਡਾ ਵੀ ਮਰਜ਼ੀ ਵੱਡਾ ਹੈ ਜਾਂ ਜੋ ਵੀ ਹੈ, ਉਹਦੇ ਵਿੱਚ ਇਹ 25% ਰਾਖਵੀਆਂ ਸੀਟਾਂ ਜਿਹਨੂੰ ਕਹਿੰਦੇ ਆ, ਇਹ ਦੇਣੀਆਂ ਸੀਗੀਆਂ।
ਹੂੰ। ਹੂੰ।
ਸੋ ਨਹੀਂ ਦਿੱਤੀਆਂ ਜਾ ਰਹੀਆਂ ਸੀ। ਸੋ ਕੱਲ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਜਿਹੜਾ ਫੈਸਲਾ ਜਿਹੜਾ ਹੈ ਦਿੱਤਾ ਹੈ ਕਿ 25% ਨਿੱਜੀ ਜਿਹੜੀ ਹੈ ਸਕੂਲਾਂ ਦੇ ਵਿੱਚ ਇਹ ਸੀਟਾਂ ਜਿਹੜੀਆਂ ਕਮਜ਼ੋਰ ਵਰਗ ਦੇ ਬੱਚਿਆਂ ਨੂੰ ਸੁਰੱਖਿਅਤ ਕੀਤੀਆਂ ਜਾਣ, ਇਹ ਸਪਸ਼ਟ ਤੌਰ ਤੇ ਮਾਨਯੋਗ ਹਾਈ ਕੋਰਟ ਨੇ ਕੀਤਾ ਫੈਸਲਾ।
ਜੀ। ਜੀ।
ਸੋ ਸਿੱਖਿਆ ਦਾ ਜਿਹੜਾ ਸੈਸ਼ਨ ਸਤਰ ਹੈ ਜਿਹੜਾ 2025-26 ਦੇ ਲਈ ਇਹ ਜਿਹੜੇ ਆਦੇਸ਼ ਜਿਹੜੇ ਹੈ ਲਾਗੂ ਜਿਹੜੇ ਕੀਤੇ ਦੀ ਪਾਲਣਾ ਕਰਨੀ ਬਣਦੀ ਹੈ।
ਜੀ। ਜੀ।
ਸੋ ਅਗਲੀ ਗੱਲ ਜਿਹੜੀ ਇਹ ਆ ਅਸੀਂ ਕਰ ਰਹੇ ਸੀ ਕਿ ਜਿਹੜੇ ਪ੍ਰਾਈਵੇਟ ਸਕੂਲ ਹੈ ਉਹ ਕਿਉਂ ਨਹੀਂ ਇਹਨਾਂ ਬੱਚਿਆਂ ਨੂੰ ਦਿੰਦੇ ਸੀ।
ਜੀ।
ਇਹ ਲੜਾਈ ਸੀ ਸਾਡੀ, ਇਹ ਲੜਾਈ ਜਿਹੜੀ ਅਸੀਂ ਲੜ ਰਹੇ ਸੀਗੇ। ਸਾਡੇ ਵੱਡੇ ਹੋਰ ਕੋਈ ਰਿਟਾਇਰ IAS, IPS, ਕੋਈ ਰਿਟਾਇਰ ਜੱਜਸ, ਸਾਡੇ ਐਡਵੋਕੇਟ ਧਰਮਵੀਰ ਅਨਾਰਿਆ ਜੀ, ਹੋਰ ਸਾਡੇ ਜਿਹੜੇ ਓਂਕਾਰ ਸਰ ਜੀ, ਇਹ ਲੜਾਈ ਨੂੰ ਜਿਹੜਾ ਅੰਦੋਲਨ ਜਿਹੜਾ ਬਣਾਇਆ ਸੀ। ਮਗਰ ਕੱਲ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਜਿਹੜਾ ਫੈਸਲਾ ਜਿਹੜਾ ਸੁਣਾਇਆ ਹੈਗਾ, ਜੱਜਸ ਦੇ ਦੋ ਬੈਂਚਾਂ ਨੇ, ਜਿਨ੍ਹਾਂ ਦੇ ਵਿੱਚ ਚੀਫ ਜਸਟਿਸ ਸ਼ੀਲੂ ਨਾਗੂ ਜੀ, ਜਸਟਿਸ ਹਰਮੀਤ ਸਿੰਘ ਗਰੇਵਾਲ ਜੀ, ਇਹ ਜਿਹੜੀ ਖੰਡ ਪੀਠ ਨੇ ਇਹ ਸਾਫ਼ ਸ਼ਬਦਾਂ ਦੇ ਵਿੱਚ ਇਹਨੂੰ ਇੰਪਲੀਮੈਂਟ ਕਰਨ ਲਈ ਕਿਹਾ ਹੈ ਮਨਪ੍ਰੀਤ ਜੀ।
ਜੀ। ਇਹ ਲੜਾਈ ਜਿਹੜੀ ਤੁਸੀਂ ਲੜ ਰਹੇ ਸੀ, ਕਿੰਨਾ ਕੁ ਜਿਹੜਾ ਆਪਣੇ ਸਮਾਜ ਦੇ ਲੋਕ ਨੇ ਕਿੰਨਾ ਕੁ ਸਾਥ ਦਿੱਤਾ ਉਹਨਾਂ ਨੇ, ਜਾਂ ਉਹਨਾਂ ਦੇ ਵਿੱਚ ਲੜਾਈ ਤੁਸੀਂ ਜਦੋਂ ਲੜ ਰਹੇ ਸੀ, ਸੰਘਰਸ਼ ਕਰ ਰਹੇ ਸੀ, ਤਾਂ ਕਿੰਨੀ ਕੁ ਜਾਗਰੂਕਤਾ ਜਿਹੜੀ ਲੋਕਾਂ ਦੇ ਵਿੱਚ ਆਈ ਹੈ? ਕਿਉਂਕਿ ਬਹੁਤੇ ਲੋਕਾਂ ਨੂੰ ਤਾਂ ਇਸ ਚੀਜ਼ ਬਾਰੇ ਪਤਾ ਹੀ ਨਹੀਂ ਹੋਣਾ, ਤੇ ਬਹੁਤੇ ਲੋਕਾਂ ਨੂੰ ਤਾਂ ਪਤਾ ਆਪਣੀ ਇਸ ਜਿਹੜੀ ਆਪਾਂ ਰਿਕਾਰਡਿੰਗ ਆਪਣੀ ਕਰਕੇ ਪਾਵਾਂਗੇ, ਸ਼ਾਇਦ ਇਸ ਤੋਂ ਪਤਾ ਲੱਗੇ।
ਦੇਖੋ, ਕਈ ਚੀਜ਼ਾਂ ਹੁੰਦੀਆਂ, ਹਰੇਕ ਬੰਦੇ ਦਾ ਇੱਕ ਮਾਈਂਡ ਸੈੱਟ ਹੁੰਦਾ। ਅਸੀਂ ਸਮਾਜ ਦੇ ਜਿੱਥੇ ਹੋਰ ਲੜਾਈਆਂ ਲੜ ਰਹੇ ਹਾਂ, ਉੱਥੇ ਸਾਨੂੰ ਸਭ ਤੋਂ ਪਹਿਲਾਂ ਇਹੀ ਸਾਨੂੰ ਜ਼ਿਹਨ 'ਚ ਸੀ ਜਾਂ ਹੋਰ ਲੋਕਾਂ ਦੇ ਜ਼ਿਹਨ 'ਚ ਸੀ, ਸਭ ਤੋਂ ਪਹਿਲਾਂ ਸਾਡੀ ਜਿਹੜੀ ਲੜਾਈ ਹੈ ਉਹ ਸਿੱਖਿਆ ਦੀ ਹੋਣੀ ਚਾਹੀਦੀ ਹੈ। ਸਿੱਖਿਆ ਦੀ ਸਾਡੀ ਲੜਾਈ ਹੋਣੀ ਚਾਹੀਦੀ ਹੈ ਤਾਂ ਜੋ ਅਸੀਂ ਆਪਣੇ ਬੱਚਿਆਂ ਨੂੰ ਸਿੱਖਿਆ ਦੇ ਕੇ ਵੱਡੇ ਵੱਡੇ ਉੱਚ ਅਹੁਦਿਆਂ ਤੇ ਪਹੁੰਚਾਈਏ। ਵਧੀਆ ਜਿਹੜੀ ਸਮਾਨਤਾ ਦੀ, ਬਰਾਬਰਤਾ ਦੀ ਜਿਹੜੀ ਸਿੱਖਿਆ ਜਿਹੜੀ ਅੱਜ ਨਹੀਂ ਮਿਲ ਰਹੀ, ਉਹਦੇ 'ਚ ਊਚ ਨੀਚ ਜਿਹੜੀ ਚੱਲ ਰਹੀ ਹੈ। ਇੱਕ ਬੱਚਾ ਟੌਪਰ ਸਕੂਲ, ਵੱਡੇ ਸਕੂਲ 'ਚ ਜਾ ਕੇ ਹੈ, ਇੱਕ ਬੱਚਾ ਪਿੰਡਾਂ ਦੇ ਸਕੂਲਾਂ ਵਿੱਚ ਰੁਲ ਰਿਹਾ, ਤਾਂ ਕਿੱਦਾਂ ਕਾਮਨਾ ਕਰਾਂਗੇ ਕਿ ਇਹ IAS, PCS ਜਾਂ ਡਾਕਟਰ ਬਣੇਗਾ? ਸੋ ਇਹ ਲੜਾਈ ਨੂੰ ਸਾਡਾ ਸਹਿਯੋਗ ਜਿਹੜਾ ਤੁਸੀਂ ਦੱਸ ਰਹੇ ਹੋ, ਕਹਿ ਰਹੇ ਹੋ ਕਿ ਸਾਡੇ ਜਿਹੜੇ ਸਮਾਜ ਦੇ ਵੱਡੇ ਚਿੰਤਤ ਲੋਕ ਨੇ, ਜਿਸ ਤਰ੍ਹਾਂ ਜੀ ਇਹਦੇ ਵਿੱਚ ਜਿਹੜੇ KS Raju ਜੀ ਲੀਗਲ ਟਰਸਟ ਜਨਹਿਤ ਯਾਚਕਾ ਜਿਹੜੀ ਉਹਨਾਂ ਵੱਲੋਂ ਜਿਹੜੀ ਹੈ ਪੰਜਾਬ ਸਰਕਾਰ RTE ਨਿਯਮ 2011 ਦੇ ਜਿਹੜੇ ਜੋੜੋ ਨਿਯਮ 7/4 ਨੂੰ ਚੁਣੌਤੀ ਦਿੱਤੀ ਸੀਗੀ। ਸੋ ਇਸ ਕਰਕੇ ਜਿੱਥੇ ਸਰਕਾਰਾਂ ਦਾ ਫਰਜ਼ ਬਣਦਾ ਹੈ, ਉੱਥੇ ਸਾਡੇ ਜਿੰਨੇ ਸਮਾਜ ਦੇ ਜਿਹੜੇ ਚਿੰਤਤ ਲੋਕ ਨੇ, ਉਹਨਾਂ ਨੂੰ ਵੀ ਜਿਹੜਾ ਇਸ ਚੀਜ਼ਾਂ ਦੀ ਪੀੜਾ ਮਹਿਸੂਸ ਹੁੰਦੀ ਹੈ, ਤਾਂ ਇਹੋ ਜਿਹੇ ਜਿਹੜੇ ਰਾਈਟਸ ਨੇ, ਜਿਹੜੇ ਮੌਲਿਕ ਅਧਿਕਾਰ ਨੇ ਜਾਂ ਜਿਹੜੇ ਕਾਨੂੰਨ ਨਿਯਮ ਨੇ, ਉਹਨਾਂ ਨੂੰ ਲਾਗੂ ਕਰਾਉਣ ਲਈ ਸਾਡਾ ਸਹਿਯੋਗ ਜਿਹੜਾ ਬਹੁਤ ਸਾਰੇ ਸਾਡੇ ਸਤਿਕਾਰਯੋਗ ਸਾਥੀਆਂ ਨੇ ਦਿੱਤਾ। ਕੁਝ ਦੇ ਨਾਂ ਅਸੀਂ ਤੁਹਾਨੂੰ ਦੱਸੇ ਆ, ਮਗਰ ਬਹੁਤ ਸਾਰੇ ਲੋਕ ਜਿਹੜੇ ਚਾਹੇ ਉਹ ਚੰਡੀਗੜ੍ਹ ਬੈਠੇ ਆ, ਮੋਹਾਲੀ ਬੈਠੇ ਆ, ਅਸੀਂ ਜਿਹੜੀਆਂ ਹੋਰ ਲੜਾਈਆਂ ਲੜ ਰਹੇ ਆ, ਉੱਥੇ ਨਿੱਜੀ ਸਕੂਲਾਂ ਦੇ ਵਿੱਚ ਕਮਜ਼ੋਰ ਪਰਿਵਾਰਾਂ ਦੇ ਬੱਚਿਆਂ ਨੂੰ ਦਾਖਲਾ ਦਿਵਾਉਣ ਦੀ ਲੜਾਈ ਅਸੀਂ ਲੜ ਰਹੇ ਸੀ। ਸਾਡਾ ਸਹਿਯੋਗ ਬਹੁਤ ਸਾਰੇ ਸਾਥੀਆਂ ਨੇ ਦਿੱਤਾ। ਲੀਗਲ ਪੈਨਲ ਤੇ ਜਿਹੜੇ ਕੰਮ ਕਰ ਰਹੇ ਨੇ, ਐਡਵੋਕੇਟ ਸਾਹਿਬਾਨ ਨੇ, ਜਾਂ ਸਾਡੇ ਕੋਈ ਰਿਟਾਇਰ ਜੱਜਸ ਨੇ, IAS ਨੇ, IPS ਨੇ, ਜਾਂ ਕਿਸੇ ਵੀ ਅਹੁਦੇ ਤੇ ਬੈਠੇ ਨੇ, ਉਹ ਬਹੁਤ ਤਰ੍ਹਾਂ ਦੇ ਲੋਕ ਸਾਡੇ ਨਾਲ ਜਿਹੜੇ ਟੱਚ ਨੇ, ਹੋਰ ਮੁੱਦਿਆਂ ਦੇ ਵੀ ਟੱਚ ਨੇ। ਸੋ ਨਿੱਜੀ ਸਕੂਲਾਂ ਦੇ ਵਿੱਚ 25% ਦੀ ਮਨਪ੍ਰੀਤ ਜੀ, ਇਹ ਲੜਾਈ ਨੂੰ ਅਸੀਂ ਜਿਹੜਾ ਜਿੱਤਿਆ, ਸਕਸੈਸਫੁਲ ਹੋਏ ਆ। ਅਸੀਂ ਚਾਹੁੰਦੇ ਆ ਕਿ ਹਰੇਕ ਗਰੀਬ ਦੇ ਬੱਚੇ ਨੂੰ ਬੱਚਿਆਂ ਨੂੰ ਉੱਚਾ ਸਿੱਖਿਆ ਦਾ ਪੱਧਰ ਚੱਕਣ ਦੇ ਲਈ, ਵਧੀਆ ਸਿੱਖਿਆ ਮਿਲਣ ਦੇ ਲਈ ਜਿਹੜਾ ਮੌਲਿਕ ਹੱਕ ਹੈ, ਰਾਈਟ ਹੈ, ਜਿੱਥੋਂ ਵਾਂਝੇ ਸੀਗੇ, ਇਹ ਐਕਟ 9 ਤੋਂ ਚੱਲਿਆ ਤੇ ਅੱਜ ਤੱਕ ਜਿਹੜਾ ਇੰਪਲੀਮੈਂਟ ਨਹੀਂ ਸੀ। ਸੋ ਇਹ ਮਾਨਯੋਗ ਹਾਈ ਕੋਰਟ ਦਾ ਅਸੀਂ ਧੰਨਵਾਦ ਕਰਦੇ ਹਾਂ। ਸਾਡੇ ਜਿਹੜੇ ਐਡਵੋਕੇਟ ਸਾਹਿਬਾਨ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਜਿੰਨੀ ਲੜਾਈ ਲੜੀ ਸਾਰੇ ਸਾਥੀਆਂ ਨੇ ਰਲ ਕੇ, ਇਕੱਲੇ ਮੈਂ ਨਹੀਂ ਲੜੀ, ਇਹ ਗੱਲ ਵੱਖਰੀ ਹੈ ਕਿ ਲੰਬੇ ਸਮੇਂ ਤੋਂ ਅਸੀਂ ਮੀਡੀਆ ਦੇ ਮਾਧਿਅਮ ਤੋਂ ਸੀਐਮ ਸਾਹਿਬ ਨੂੰ, ਐਜੂਕੇਸ਼ਨ ਸੈਕਟਰੀ ਨੂੰ ਅਸੀਂ ਭੀਮ ਕ੍ਰਾਂਤੀ ਵੱਲੋਂ ਬਹੁਤ ਸਾਰੇ ਜੁਆਇੰਟਲੀ ਐਕਸ਼ਨ ਜਿਹੜੇ ਅਸੀਂ ਕੀਤੇ ਆ, ਜੁਆਇੰਟਲੀ ਅਸੀਂ ਜਿਹੜੇ ਇਹ ਪੱਤਰ ਵਿਹਾਰ ਕੀਤੇ ਆ। ਸੋ ਅੱਜ ਅਸੀਂ ਜਿਹੜੇ ਆ ਇਸ ਰਾਈਟ ਨੂੰ ਹਾਸਲ ਕਰਨ ਦੇ ਲਈ ਮਾਨਯੋਗ ਹਾਈ ਕੋਰਟ ਦਾ ਜਿਹੜਾ ਧੰਨਵਾਦ ਕਰਦੇ ਹਾਂ ਜੀ।
ਮਹਿੰਦਰਾ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਹਾਈ ਕੋਰਟ ਦੇ ਵਿੱਚ ਆਪਣੇ ਜਿਹੜੇ ਲੋਕ ਸੀ, ਜਿਹੜੇ ਸੰਘਰਸ਼ੀ ਲੋਕ ਸੀ, ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ, ਪਰ ਜਿਹੜੇ ਲੋਕ ਹੁਣ ਸਾਡੀ ਇਸ ਰਿਕਾਰਡਿੰਗ ਨੂੰ ਜਾਂ ਇਸ ਵੀਡੀਓ ਨੂੰ ਦੇਖ ਰਹੇ ਆ, ਸੁਣ ਰਹੇ ਆ, ਤਾਂ ਉਹਨਾਂ ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਸਵਾਲ ਹੋਊਗਾ ਕਿ ਅਸੀਂ ਇਸ ਚੀਜ਼ ਦਾ ਫਾਇਦਾ ਕਿਵੇਂ ਲੈ ਸਕਦੇ ਹਾਂ, ਕੀ ਪ੍ਰੋਸੈਸ ਹੁੰਦਾ?
ਦੇਖੋ, ਪ੍ਰੋਸੈਸ ਕੋਈ, ਦੇਖੋ, ਜਿਹੜੇ ਨਿਯਮ ਹੈ, ਕਾਨੂੰਨ ਨੇ, ਇਹ ਸਾਰਿਆਂ ਵਾਸਤੇ ਬਰਾਬਰ ਹੈ। ਜਿਹੜਾ ਇਹ ਚੀਜ਼ ਹੈ, ਜਿਹੜੀ ਇਹ ਹਾਸਲ ਹੈ, ਇਹ ਤੁਹਾਨੂੰ ਜਾ ਕੇ ਸਿੰਪਲ ਐਪਲੀਕੇਸ਼ਨ ਦੇਣੀ ਪੈਣੀ ਹੈ ਸਕੂਲ ਦੇ ਵਿੱਚ, ਠੀਕ ਹੈ? ਤੇ ਤੁਸੀਂ ਆਪਣਾ ਇਨਕਮ ਸਰਟੀਫਿਕੇਟ ਨਾਲ ਨੱਥੀ ਕਰੋ ਤੇ ਤੁਸੀਂ ਲੈ ਸਕਦੇ ਹੋ। ਫਿਰ ਵੀ ਕਿਤੇ ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਲੋੜ ਹੈ, ਲੀਗਲ ਪੈਨਲ ਸਾਡਾ ਤਿਆਰ ਹੈ, ਅਸੀਂ ਤਿਆਰ ਹੈ। ਮੇਰਾ ਨੰਬਰ 93561 80808, 9356180808 ਤੇ ਕਿਸੇ ਵੀ ਪੰਜਾਬ ਦੇ ਕੋਨੇ ਦੇ ਵਿੱਚ ਐਡਮਿਸ਼ਨ ਸੰਬੰਧੀ ਕੋਈ ਸਮੱਸਿਆ ਆਉਂਦੀ ਹੈ, ਹੋਰ ਸਾਡੇ ਜਿਹੜੇ ਸੰਗਠਨ ਦੇ ਸਮਾਜ ਸੇਵੀ ਲੋਕ ਜਿਹੜੇ ਇਹਨਾਂ ਮੁੱਦਿਆਂ ਤੇ ਕੰਮ ਕਰਦੇ, ਸਾਰਿਆਂ ਦੇ ਜਿਹੜੇ ਅਸੀਂ ਨੰਬਰ ਜਿਹੜੇ ਆ ਉਹਨਾਂ ਨੂੰ ਮੁਹੱਈਆ ਕਰਾਵਾਂਗੇ। ਸਕੂਲ ਦੇ ਵਿੱਚ ਜਾ ਕੇ ਬੱਚਿਆਂ ਨੂੰ ਜਿਹੜੀ ਹੈ, ਪੇਰੈਂਟਸ ਨੂੰ ਜਿਹੜੀ ਹੈ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ। ਐਡਮਿਸ਼ਨ ਦਿਵਾਉਣਾ ਵੀ ਸਾਡਾ ਫਰਜ਼ ਹੈ। ਜਿਹੜੀ ਲੜਾਈ ਅਸੀਂ ਲੜੀ ਹੈ, ਇਹਦੇ ਲੜਾਈ ਨੂੰ ਅਸੀਂ ਇੰਪਲੀਮੈਂਟ ਕਰਨ ਦੇ ਲਈ ਵੀ ਲੜਾਈ ਲੜਾਂਗੇ। ਇਸ ਮਾਨਯੋਗ ਹਾਈ ਕੋਰਟ ਦੇ ਆਦੇਸ਼ ਨੂੰ ਇੰਪਲੀਮੈਂਟ ਕਰਨ ਦੇ ਲਈ ਵੀ ਅਸੀਂ, ਮਨਪ੍ਰੀਤ ਜੀ, ਲੜਾਈ ਲੜਾਂਗੇ। ਕਿਤੇ ਵੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ, ਇਹਦੀ ਜ਼ਿੰਮੇਵਾਰੀ ਜਿਹੜੀ ਹੈ ਸੰਬੰਧਿਤ ਡੀਓ ਦੀ ਹੈ, ਸੰਬੰਧਿਤ ਸਕੂਲ ਦੇ ਪ੍ਰਿੰਸੀਪਲ ਦੀ ਹੈ, ਜੇ ਕੋਈ ਬੱਚਾ ਜਾ ਕੇ ਐਪਲੀਕੇਸ਼ਨ। ਸੋ ਅਵੇਅਰਨੈਸ ਦੀ ਗੱਲ ਜਿਹੜੀ ਹੈਗੀ ਹੈ, ਉਹ ਲੋਕਾਂ ਨੂੰ ਚਾਹੀਦਾ, ਚਾਹੇ ਆਪਣੀ ਗੱਲਬਾਤ ਦੇ ਰਾਹੀਂ ਪ੍ਰਾਈਵੇਟ ਸਕੂਲਾਂ ਦੇ ਵਿੱਚ, ਮੈਂ ਜਿਸ ਤਰ੍ਹਾਂ ਦੱਸਿਆ, ਕੋਈ ਵੀ ਸਕੂਲ ਹੋਵੇ, ਚਾਹੇ ਜਿੱਡਾ ਮਰਜ਼ੀ ਵੱਡਾ ਹੋਵੇ, ਇਹ ਜਿਹੜੀ ਸੁਰੱਖਿਅਤ ਰਾਖਵੀਆਂ ਸੀਟਾਂ 25% ਹੈ, ਇਹ ਹਰੇਕ ਸਕੂਲ ਦੇ ਵਿੱਚ, ਮਨਪ੍ਰੀਤ ਜੀ, ਮਿਲੇਗੀ। ਉਮੀਦ ਕਰਦੇ ਹਾਂ ਜਿਹੜੀ ਆਪਣੀ ਗੱਲਬਾਤ ਹੈ, ਲੋਕ ਸੁਣਨਗੇ ਤੇ ਆਪਣਾ ਜਿਹੜਾ ਹੱਕ ਹੈ ਬੱਚਿਆਂ ਦਾ, ਰਾਈਟ ਟੂ ਐਜੂਕੇਸ਼ਨ ਐਕਟ ਦੇ ਤਹਿਤ ਆਪਣਾ ਜਿਹੜਾ ਲੋਕ ਇਹ ਹਾਸਲ ਕਰਨਗੇ।
ਮਹਿੰਦਰਾ ਸਾਹਿਬ, ਅਸੀਂ ਤੁਹਾਨੂੰ ਇਸ ਜਿੱਤ ਦੀ ਮੁਬਾਰਕਬਾਦ ਦਿੰਦੇ ਹਾਂ, ਵਧਾਈ ਦਿੰਦੇ ਹਾਂ ਤੁਹਾਨੂੰ ਵੀ ਔਰ ਤੁਹਾਡੇ ਹੋਰ ਜਿਹੜੇ ਸਾਥੀ ਇਸ ਸੰਘਰਸ਼ ਦੇ ਵਿੱਚ ਤੁਹਾਡੇ ਨਾਲ ਸੀ। ਤੇ ਤੁਸੀਂ ਸਾਡੇ ਚੈਨਲ ਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਜੈ ਭੀਮ ਜੀ, ਜੈ ਭਾਰਤ ਜੀ, ਮਨਪ੍ਰੀਤ ਜੀ।